ਵਾਹਿਗੁਰੂ ਵਾਹਿਗੁਰੂ।
ਨਗਰ ਕੀਰਤਨ ਦੇ ਰੂਪ ਵਿੱਚ ਛੱਤਵੀਂ ਸਿੱਖ ਡੇ ਪਰੇਡ ਜੋ ਅੱਜ ਬੜੀ ਸ਼ਰਧਾ ਭਾਵਨਾ ਨਾਲ ਸਜਾਈ ਜਾ ਰਹੀ ਹੈ।
ਵਾਹਿਗੁਰੂ ਵਾਹਿਗੁਰੂ।
ਗੁਰੂ ਮਹਾਰਾਜ ਦੀ ਇੰਨੀ ਅਪਾਰ ਕਿਰਪਾ ਹੋਈ ਹੈ ਕਿ ਸੰਗਤ ਵੀ ਠਾਠਾ ਮਾਰਦਾ ਸੰਗਤ ਦਾ ਇਕੱਠ ਆ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਨਿਊਯਾਰਕ ਦੇ ਮਨਹੈਟਨ ਸ਼ਹਿਰ ਵਿਖੇ ਸਾਰੇ ਗੁਰੂ ਘਰਾਂ ਦੀਆਂ ਕਮੇਟੀਆਂ, ਸਭਾਵਾਂ ਤੇ ਜਥੇਬੰਦੀਆਂ ਦੇ ਸਹਿਯੋਗ ਨਾਲ ਗੁਰਦੁਆਰਾ ਸਿੱਖ ਕਲਚਰ ਸੁਸਾਇਟੀ ਰਿਚਮੰਡ ਹਿੱਲ ਵੱਲੋਂ ਛੱਤਵੀਂ ਸਿੱਖ ਡੇ ਪਰੇਡ ਕੱਢੀ ਗਈ। ਦੂਰ ਦੁਰਾਡੇ ਤੋਂ ਕੇਸਰੀ ਰੰਗ 'ਚ ਸਜੀ ਸੰਗਤ ਸਿੱਖ ਡੇ ਪਰੇਡ ਦਾ ਹਿੱਸਾ ਬਣੀ। ਸਿੱਖ ਡੇ ਪਰੇਡ ਦੇ ਵਿੱਚ ਵੱਖ-ਵੱਖ ਤਰ੍ਹਾਂ ਦੇ ਫਲੋਟ ਸ਼ਾਮਿਲ ਕੀਤੇ ਗਏ। ਇਸ ਮੌਕੇ ਤੇ ਸਿੱਖ ਮਾਰਸ਼ਲ ਆਰਟ ਗੱਤਕਾ ਦੇ ਜੋਹਰ ਵੀ ਦਿਖਾਏ ਗਏ। ਸਿੱਖ ਪਰੇਡ ਦੇ ਦੌਰਾਨ ਹੋਰ ਕੀ ਕੁਝ ਰਿਹਾ ਖਾਸ, ਆਓ ਜਾਣਦੇ ਹਾਂ। ਟਰਾਈ ਸਟੇਟ ਦੇ ਸਾਰੇ ਗੁਰੂ ਘਰਾਂ ਦੀਆਂ ਕਮੇਟੀਆਂ, ਪੰਥਕ ਜਥੇਬੰਦੀਆਂ ਅਤੇ ਸਮੂਹ ਸਭਾਵਾਂ ਵੱਲੋਂ ਸੰਗਤ ਦੇ ਸਹਿਯੋਗ ਨਾਲ ਖਾਲਸਾ ਸਾਜਨਾ ਦਿਵਸ ਨੂੰ ਸਮਰਪਿਤ ਨਿਊਯਾਰਕ ਵਿਖੇ ਛੱਤਵੀਂ ਸਿੱਖ ਡੇ ਪਰੇਡ ਬਹੁਤ ਹੀ ਧੂਮ-ਧਾਮ ਦੇ ਨਾਲ ਕੱਢੀ ਗਈ। ਵੱਡੀ ਗਿਣਤੀ 'ਚ ਸੰਗਤ ਸਿੱਖ ਡੇ ਪਰੇਡ ਦਾ ਹਿੱਸਾ ਬਣੀ। ਤੁਹਾਨੂੰ ਦੱਸ ਦਈਏ ਕਿ ਸਿੱਖ ਡੇ ਪਰੇਡ ਮਨਹੈਟਨ ਵਿਖੇ ਸੈਂਤੀ ਸਟਰੀਟ ਮੈਡੀਸਨ ਐਵੇਨਿਊ ਤੋਂ ਪੰਜ ਪਿਆਰਿਆਂ ਦੀ ਅਗਵਾਈ 'ਚ ਆਰੰਭ ਹੋਈ, ਜਿਸ ਦੇ ਵਿੱਚ ਕਈ ਫਲੋਟ ਸ਼ਾਮਿਲ ਕੀਤੇ ਗਏ। ਸਾਰੀ ਸੰਗਤ ਦੇ ਵਿੱਚ ਇਸ ਮੌਕੇ ਤੇ ਪੂਰਾ ਉਤਸ਼ਾਹ ਸੀ। ਵਾਹਿਗੁਰੂ ਦਾ ਜਾਪ ਕਰਦੀ, ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ ਦੇ ਜੈਕਾਰੇ ਲਾਉਂਦੀ ਕੇਸਰੀ ਰੰਗ 'ਚ ਰੰਗੀ ਸੰਗਤ ਦੇ ਚਿਹਰਿਆਂ ਤੇ ਰੱਬੀ ਨੂਰ ਝਲਕ ਰਿਹਾ ਸੀ।
ਵਾਹਿਗੁਰੂ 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 ਵਾਹਿਗੁਰੂ।
ਨਗਰ ਕੀਰਤਨ ਦੇ ਰੂਪ ਵਿੱਚ ਛੱਤਵੀਂ ਸਿੱਖ ਡੇ ਪਰੇਡ ਜੋ ਅੱਜ ਬੜੀ ਸ਼ਰਧਾ ਭਾਵਨਾ ਨਾਲ ਸਜਾਈ ਜਾ ਰਹੀ ਹੈ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਛਤਰ ਛਾਇਆ ਹੇਠ ਪੰਜਾਂ ਪਿਆਰਿਆਂ ਦੀ ਅਗਵਾਈ ਵਿੱਚ, ਜੋ ਕੁਝ ਸਮਾਂ ਪਹਿਲਾਂ ਦਸ ਪੰਦਰਾਂ ਮਿੰਟ ਪਹਿਲਾਂ ਇਹ ਸਟਾਰਟ ਹੋਈ ਹੈ। ਹਜ਼ਾਰਾਂ ਦੀ ਗਿਣਤੀ ਵਿੱਚ ਅੱਜ ਦੇਖਣ ਵਿੱਚ ਨਜ਼ਰ ਆ ਰਿਹਾ ਹੈ ਕਿ ਅੱਜ ਸਾਰਾ ਮਨਹੱਟਨ ਸ਼ਹਿਰ ਕੇਸਰੀ ਰੰਗ ਦੇ ਵਿੱਚ ਤੇ ਨੀਲੇ ਰੰਗ ਦੇ ਵਿੱਚ ਰੰਗਿਆ ਹੋਇਆ। ਅੱਜ ਖਾਲਸਾ ਜੀ ਕੇ ਬੋਲ ਬਾਲੇ ਸਾਨੂੰ ਸਾਖਸ਼ਾਤ ਰੂਪ ਵਿੱਚ ਨਜ਼ਰ ਆ ਰਹੇ ਹਨ। ਬੜੇ ਡਿਸਪਲਿਨ ਦੇ ਨਾਲ ਸੰਗਤਾਂ ਇਸ ਸਿੱਖ ਡੇ ਪਰੇਡ ਦੇ ਵਿੱਚ ਮਾਰਚ ਕਰ ਰਹੀਆਂ। ਅਸੀਂ ਸਮੁੱਚੀਆਂ ਸੰਗਤਾਂ ਨੂੰ ਇਸ ਪਾਵਨ ਦਿਹਾੜੇ ਦੇ ਉੱਤੇ ਲੱਖ ਲੱਖ ਵਧਾਈ ਦਿੰਦੇ ਹਾਂ।
ਤੁਹਾਨੂੰ ਦੱਸ ਦਈਏ ਕਿ ਗੁਰਦੁਆਰਾ ਸਿੱਖ ਕਲਚਰ ਸੁਸਾਇਟੀ ਰਿਚਮੰਡ ਹਿੱਲ ਵੱਲੋਂ ਇਸ ਪਰੇਡ ਦੀ ਮੇਜ਼ਬਾਨੀ ਕੀਤੀ ਜਾਂਦੀ ਹੈ। ਇਸ ਲਈ ਸਾਰਾ ਅਰੇਂਜਮੈਂਟ ਵੀ ਗੁਰਦੁਆਰਾ ਸਿੱਖ ਕਲਚਰ ਸੁਸਾਇਟੀ ਵੱਲੋਂ ਹੀ ਕੀਤਾ ਜਾਂਦਾ ਹੈ। ਬਾਕੀ ਸਾਰੇ ਗੁਰੂ ਘਰਾਂ ਦੀਆਂ ਕਮੇਟੀਆਂ ਵੱਲੋਂ ਸਿੱਖ ਡੇ ਪਰੇਡ ਨੂੰ ਸਪੋਰਟ ਕੀਤਾ ਜਾਂਦਾ ਹੈ। ਸਾਰੇ ਗੁਰੂ ਘਰਾਂ ਦੀਆਂ ਕਮੇਟੀਆਂ ਆਪਣੇ ਏਰੀਆ ਦੀ ਸੰਗਤ ਦੇ ਨਾਲ ਪਰੇਡ ਦੇ ਵਿੱਚ ਸ਼ਾਮਿਲ ਹੁੰਦੀਆਂ ਨੇ। ਮਨਹੈਟਨ ਦੀਆਂ ਉੱਚੀਆਂ ਉੱਚੀਆਂ ਬਿਲਡਿੰਗਾਂ ਵਾਲੀਆਂ ਸੜਕਾਂ ਤੋਂ ਜਦ ਇਹ ਪਰੇਡ ਲੰਘਦੀ ਹੈ ਤਾਂ ਬਾਕੀ ਕਮਿਊਨਿਟੀਜ਼ ਨੂੰ ਵੀ ਇਸ ਦਾ ਬਹੁਤ ਵਧੀਆ ਮੈਸੇਜ ਜਾਂਦਾ ਹੈ ਤੇ ਉਹ ਸਿੱਖ ਕਮਿਊਨਿਟੀ ਅਤੇ ਸਾਡੇ ਗੁਰੂਆਂ ਵੱਲੋਂ ਦਿੱਤੀਆਂ ਸਿੱਖਿਆਵਾਂ ਤੋਂ ਜਾਣੂ ਹੁੰਦੇ ਨੇ।
ਗੁਰੂ ਮਹਾਰਾਜ ਦੀ ਇੰਨੀ ਅਪਾਰ ਕਿਰਪਾ ਹੋਈ ਹੈ ਕਿ ਸੰਗਤ ਵੀ ਠਾਠਾ ਮਾਰਦਾ ਸੰਗਤ ਦਾ ਇਕੱਠ ਆ ਤੇ ਗੁਰੂ ਮਹਾਰਾਜ ਨੇ ਵੈਦਰ ਵੀ ਅੱਜ ਜਿਹੜਾ ਵਾ ਵੈਦਰ ਬਹੁਤ ਬਹੁਤ ਵਧੀਆ ਵੈਦਰ ਆ। ਤੇ ਮੈਂ ਸਮੁੱਚੀ ਲੁਕਾਈ ਨੂੰ, ਸਮੁੱਚੀ ਸਿੱਖ ਕੌਮ ਨੂੰ, ਜਿਹੜੇ ਵੀ ਗੁਰੂ ਮਹਾਰਾਜ ਦਾ ਅੱਜ ਓਟ ਆਸਰਾ ਲੈ ਕੇ ਇਸ ਪਰੇਡ ਦੇ ਵਿੱਚ ਆਏ ਨੇ, ਮੈਂ ਉਹਨਾਂ ਨੂੰ ਲੱਖ ਲੱਖ ਮੁਬਾਰਕਾਂ ਦਿੰਦਾ ਤੇ ਇਹ ਨਾਲ ਬੇਨਤੀ ਕਰਦਾ ਕਿ ਸਾਈਡ ਵਾਕ ਤੇ ਖੜੇ ਹੋ ਕੇ ਨਾ ਦੇਖਿਓ, ਆਪੋ ਆਪਣੇ ਫਲੋਟ ਜਿਹੜੇ ਕਿ ਜਿਹੜੇ ਕਿ ਤੁਹਾਡੇ ਗੁਰੂ ਕ- ਕ- ਜਿਹਦਾ ਜਿਹਦਾ ਵੀ ਗੁਰੂ ਘਰ ਆ, ਜਿਹਦਾ ਜਿਹਦਾ ਵੀ ਫਲੋਟ ਆ, ਬੈਨਰ ਆ, ਉਹਨਾਂ ਨੂੰ ਅਸੀਂ ਆਲਰੇਡੀ ਲਿਖ ਕੇ ਉਹਨਾਂ ਨੂੰ ਉਹਨਾਂ ਦੀ ਉਹਨਾਂ ਦੀ ਉਹਨਾਂ ਦੀ ਜਗ੍ਹਾ ਜਿੱਥੇ ਉਹਨਾਂ ਆਉਣਾ ਵਾ, ਮਾਰਚ ਕਰਨੀ ਆ, ਉਹ ਦਿੱਤੀ ਆ। ਤੇ ਉਹ ਸਾਰੇ ਆਪੋ ਆਪਣੇ ਫੋਟੋ ਦੇ ਮਗਰ ਆਓ ਤੇ ਇਸ ਪਰੇਡ ਦੀ ਜਿਹੜੀ ਆ ਜਿਹੜੀ ਸ਼ਾਨ ਜਿਹੜੀ ਆ ਹੋਰ ਵੀ ਹੋਰ ਵੀ ਦੂਣੀ ਹੋ ਸਕੇ।
ਅੱਜ ਲੋਕਾਂ ਦਾ ਇੰਨਾ ਉਤਸ਼ਾਹ ਵਾ ਪਰੇਡ ਦੇ ਵਿੱਚ, ਕਿਉਂਕਿ ਵੈਦਰ ਬਹੁਤ ਵਧੀਆ ਵਾ। ਚੇਚੇ ਤੌਰ ਤੇ ਇਹਦੇ ਚ ਮੀਡੀਆ ਵਾਲਾ ਵੀਰਾਂ ਦਾ ਬਹੁਤ ਰੋਲ ਆ ਕਿ ਤਾਂ ਕਿ ਲੋਕਾਂ ਨੂੰ ਉਹ ਦੱਸ ਸਕੇ ਆ ਕਿ ਪਰੇਡ ਜਿਹੜੀ ਅੱਜ ਨਿਕਲਣ ਡਈ ਆ। ਅੱਜ ਜਿੰਨੇ ਵੀ ਗੁਰੂ ਘਰ ਆ, ਬਹੁਤ ਦੂਰੋਂ ਦੂਰੋਂ ਆ ਕੇ ਪਹੁੰਚੇ, ਸੰਗਤਾਂ ਪਹੁੰਚੀਆਂ। ਅੱਜ ਖਾਲਸੇ ਦਾ ਦਿਨ ਵਾ ਤੇ ਬੜੀ ਖੁਸ਼ੀ ਦੀ ਗੱਲ ਆ ਕਿ ਪਰੇਡ ਬੜੀ ਚੜ੍ਹਦੀ ਕਲਾ ਦੇ ਵਿੱਚ ਨਿਕਲਣ ਡਈ ਆ।
ਸਿੱਖ ਡੇ ਪਰੇਡ ਦੇ ਦੌਰਾਨ ਸਿੱਖ ਮਾਰਸ਼ਲ ਆਰਟ ਗੱਤਕਾ ਦੇ ਜੌਹਰ ਵੀ ਦਿਖਾਏ ਗਏ। ਇਹ ਪਰਫਾਰਮੈਂਸ ਪਰੇਡ ਵੇਖਣ ਵਾਲਿਆਂ ਲਈ ਬੇਹੱਦ ਖਿੱਚ ਦਾ ਕੇਂਦਰ ਰਹੀ।
ਅੱਜ ਤੁਹਾਡਾ ਗੱਤਕਾ ਗਰੁੱਪ ਪੂਰਾ ਛਾ ਰਿਹਾ ਅੱਜ ਇਸ ਪਰੇਡ ਦੇ ਵਿੱਚ, ਕੀ ਮੈਸੇਜ ਹੈ ਤੁਹਾਡਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਅਕਾਲ ਪੁਰਖ ਕੀ ਫੌਜ, ਹਮੇਸ਼ਾ ਹੀ ਇਹ ਖਾਲਸਾ ਚੜ੍ਹਦੀ ਕਲਾ 'ਚ ਰਹੇਗਾ। ਇਸ ਤਰ੍ਹਾਂ ਹੀ ਚੜ੍ਹਦੀ ਕਲਾ 'ਚ ਜਿਹੜੇ ਕਾਰਜ ਨੇ ਪੰਥ ਦੇ ਕਰਦੇ ਰਹਿਣਾ ਔਰ ਸਾਰਿਆਂ ਨੂੰ ਸਿੱਖੀ ਦੇ ਨਾਲ ਜੋੜੀ ਰੱਖਣਾ ਤੇ ਔਰ ਹਮੇਸ਼ਾ ਵਾਹਿਗੁਰੂ ਕਿਰਪਾ ਕਰੇ ਸਭ ਤੇ ਸਭ ਨੂੰ।
ਤੁਹਾਨੂੰ ਦੱਸ ਦਈਏ ਕਿ ਸਿੱਖ ਸੰਗਤ ਦੇ ਨਾਲ ਅਮਰੀਕਾ ਦੇ ਇਲੈਕਟਡ ਆਫੀਸ਼ੀਅਲਸ ਵੀ ਇਸ ਪਰੇਡ ਦਾ ਹਿੱਸਾ ਬਣੇ। ਵੱਖ-ਵੱਖ ਥਾਵਾਂ ਤੇ ਸੰਗਤ ਦੇ ਲਈ ਲੰਗਰਾਂ ਦੇ ਖਾਸ ਪ੍ਰਬੰਧ ਕੀਤੇ ਗਏ। ਇਸ ਪ੍ਰੋਗਰਾਮ ਦੀ ਵਿਸ਼ੇਸ਼ ਕਵਰੇਜ global Punjab ਟੀਵੀ ਵੱਲੋਂ ਕੀਤੀ ਗਈ, ਜਿਸ ਨੂੰ ਫਿਊਲ ਵਨ ਤੋਂ ਜੱਬਰ ਸਿੰਘ ਗਰੇਵਾਲ ਨਿਊ ਜਰਸੀ, ਮੈਗਾ ਡਿਸਟ੍ਰੀਬਿਊਸ਼ਨ ਤੋਂ ਜੀਤੀ ਗਰੇਵਾਲ, ਜਾਪ ਟਰੱਕਿੰਗ ਤੋਂ ਕੁਲਦੀਪ ਸਿੰਘ ਵੜੈਚ ਵੱਲੋਂ ਸਪਾਂਸਰ ਕੀਤਾ ਗਿਆ।
ਇੱਕ ਦਿਹਾੜਾ ਸਾਡਾ ਇਸ ਤਰ੍ਹਾਂ ਦਾ ਵਾ ਕਿ ਖਾਲਸਾ ਸਾਜਨਾ ਦਿਵਸ, ਇੱਕ ਸਿੱਖ ਕੌਮ ਆ ਜਿਹਦਾ ਜਨਮ ਦਿਨ ਆ। ਕਿਸੇ ਕੌਮ ਦਾ ਕੋਈ ਆਪਣਾ ਜਨਮ ਦਿਨ ਨਹੀਂਗਾ, ਵੱਖ-ਵੱਖ ਦ- ਦਿਨਾਂ ਦੇ ਨਾਲ ਉਹਨਾਂ ਨੂੰ ਯਾਦ ਕੀਤਾ ਜਾ ਸਕਦਾ, ਪਰ ਸਿੱਖ ਕੌਮ ਇੱਕ ਆਪਣੀ ਆ ਜਿਹੜੀ, ਕਿਉਂਕਿ ਆਪਾਂ ਜੇ ਜਨਰਲ ਲਈਏ ਤਾਂ ਆਪਾਂ ਆਪਣਾ ਜਨਮ ਦਿਨ ਕਿੱਡੇ ਉਤਸ਼ਾਹ ਨਾਲ ਮਨਾਉਂਦੇ ਆ, ਪਰ ਇੱਕ ਜਿਹੜਾ ਸਾਡਾ ਸਾਂਝਾ ਦਿਨ ਆ, ਗੁਰੂ ਗੋਬਿੰਦ ਸਿੰਘ ਜੀ ਨੇ ਖੰਡੇ ਬਾਟੇ ਦੇ ਅੰਮ੍ਰਿਤ ਛਕਾ ਕੇ ਖਾਲਸਾ ਪੰਥ ਸਾਜਿਆ ਸੀ, ਉਹਦੇ ਕਰਕੇ ਅੱਜ ਪੂਰੇ ਸੰਸਾਰ ਦੇ ਵਿੱਚ ਇਸ ਦਿਨ ਦੀ ਜੈ ਜੈਕਾਰ ਹੋ ਰਹੀ ਹੈ ਜੀ।
ਅੱਜ ਅਸੀਂ ਆਪਣੇ ਧਰਮ ਬਾਰੇ, ਆਪਣੇ ਕਲਚਰ ਬਾਰੇ, ਜਿਹੜਾ ਪੰਜਾਬ ਤੋਂ ਅਸੀਂ ਇੱਥੇ ਲੈ ਕੇ ਆਏ ਆ, ਜਿਹੜਾ ਬਾਬੇ ਨਾਨਕ ਨੇ ਸਾਨੂੰ ਦਿੱਤਾ, ਉਹਦਾ ਅਸੀਂ ਪ੍ਰਚਾਰ ਅੱਜ ਮਨਹਾਟਨ ਦੀਆਂ ਗਲੀਆਂ ਦੇ ਵਿੱਚ ਕਰਨਾ। ਜਿਸ ਤਰ੍ਹਾਂ ਕਿ ਬਾਬੇ ਨਾਨਕ ਨੇ ਵੀਹ ਰੁਪਈਏ ਦਾ ਜਿਹੜਾ ਲੰਗਰ ਲਾਇਆ ਸੀ ਉਸ ਟਾਈਮ, ਅੱਜ ਤੋਂ ਚਾਰ ਪੰਜ ਸੌ ਸਾਲ ਪਹਿਲਾਂ, ਉਹ ਵੀਹ ਰੁਪਈਏ ਦਾ ਲੰਗਰ ਅੱਜ ਵੀ ਮਨਹਾਟਨ ਦੀਆਂ ਗਲੀਆਂ ਦੇ ਵਿੱਚ ਥਾਂ ਥਾਂ ਲੱਗਾ ਹੋਇਆ ਤੇ ਸੰਗਤ ਖਾਂਦੀ ਆ। ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਤੇ ਮੈਂ ਇੱਕ ਜ਼ਰੂਰੀ ਬੇਨਤੀ ਕਰਦਾ ਬਈ ਜਿਹੜਾ ਲਾਈਨ ਦੇ ਵਿੱਚ ਲੱਗ ਕੇ ਚੱਲੋ ਤਾਂ ਕਿ ਵਧੀਆ ਤਰੀਕੇ ਨਾਲ ਅਸੀਂ ਜਿਹੜੀ ਉਹ ਪਰੇਡ ਆਪਣੀ ਦਿਖਾ ਸਕੀਏ।
ਹਰ ਸਾਲ ਨਿਊਯਾਰਕ ਦੀ ਧਰਤੀ ਤੇ ਕੱਢੀ ਜਾਣ ਵਾਲੀ ਸਿੱਖ ਡੇ ਪਰੇਡ ਸਾਂਝੀਵਾਲਤਾ ਦਾ ਸੁਨੇਹਾ ਦਿੰਦੀ ਹੈ, ਜਿਸ ਨਾਲ ਬਾਕੀ ਕਮਿਊਨਿਟੀਜ਼ ਨੂੰ ਸਿੱਖਾਂ ਦੀ ਪਹਿਚਾਣ, ਗੁਰੂ ਸਾਹਿਬਾਨਾਂ ਦੀਆਂ ਸਿੱਖਿਆਵਾਂ ਅਤੇ ਸਾਡੇ ਗੌਰਵਮਈ ਸਿੱਖ ਇਤਿਹਾਸ ਤੋਂ ਜਾਣੂ ਵੀ ਕਰਵਾਇਆ ਜਾਂਦਾ ਹੈ। ਸੋ ਅਮਿੱਟ ਪੈਣਾ ਛੱਡਦੀ ਇਹ ਸਿੱਖ ਡੇ ਪਰੇਡ ਬਹੁਤ ਹੀ ਯਾਦਗਾਰ ਹੋ ਨਿਬੜੀ। ਨਿਊਯਾਰਕ ਤੋਂ ਗਿਲਪ੍ਰੀਤ ਦੀ ਰਿਪੋਰਟ, global Punjab TV.
ਹੁਣ ਤੁਸੀਂ ਦੇਖ ਸਕਦੇ ਹੋ global Punjab T V ਨੂੰ। ਡਾਊਨਲੋਡ ਕਰੋ ਸਾਡੀ ਐਪ ਐਂਡਰੋਇਡ ਜਾਂ iOS ਤੇ ਫ੍ਰੀ ਵਿੱਚ, Roku ਅਤੇ Amazon Fire T V ਤੇ ਜਾਂ Apple T V ਤੇ। ਨਾਲ ਹੀ ਦੇਖ ਸਕਦੇ ਹੋ ਲਾਈਵ ਸਟ੍ਰੀਮਿੰਗ W W W dot global punjab T V dot com ਤੇ।